ਇਹਦੀ ਕੀਮਤ ਉਦੋਂ ਜੀ ਸਾਡੇ ਬਜ਼ੁਰਗਾਂ ਦੇ ਦੱਸਣ ਮੁਤਾਬਕ ਬਵੰਜਾ ਸੌ ਰੁਪਏ ਸੀ, ਪੰਜ ਹਜ਼ਾਰ ਤੇ ਦੋ ਸੌ। ਫੋਰ ਸੇਲ ਨਹੀਂ ਹੈ ਜੀ ਗੱਡੀ, ਅਸੀਂ ਸਾਡੀ ਪਰਿਵਾਰਕ ਗੱਡੀ ਹੈ।
ਤਾਂ ਅ, ਕਿੰਨੀ ਕਿੰਨੀ ਕੁ ਆਫਰ ਆ ਗਈ ਸੀ ਤੁਹਾਨੂੰ ਇਸ ਟਾਈਮ?
ਆਫਰ ਪੰਜਾਹ ਲੱਖ ਸੱਠ ਲੱਖ ਆ ਗਈ ਸੀ, ਕਾਫੀ ਆਫਰ ਆ ਗਈ ਸੀ।
ਸ਼ੁਭ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਜੀ ਸੁਨੀਲ ਮੋਂਗਾ ਔਰ ਮੈਂ ਸਾਈਂ ਪਬਲਿਕ ਸਕੂਲ ਰਨ ਕਰ ਰਿਹਾ ਜੀ।
ਅੱਛਾ ਅ, ਮੋਂਗਾ ਸਾਹਿਬ, ਇਹ ਜਿਹੜੀ ਆਪਣੇ ਕੋਲ ਇਹ ਗੱਡੀ ਖੜੀ ਹੈ ਇਸ ਟਾਈਮ ਤੇ, ਇਹ ਕਿਹੜਾ ਮਾਡਲ ਹੈ ਔਰ ਇਹਦਾ ਨਾਮ ਕੀ ਹੈ?
ਇਹ ਸ਼ੈਵਰਲੇ ਮਾਸਟਰ ਸਡਾਨ ਕੰਪਨੀ ਹੈ ਜੀ, ਉਹਦਾ ਮਾਡਲ ਹੈ ਔਰ ਇਹ ਉੱਨੀ ਸੌ ਸੈਂਤੀ, ਉੱਨੀ ਸੌ ਸੈਂਤੀ, ਤਿਰਾਸੀ ਚੁਰਾਸੀ ਸਾਲ ਹੋ ਗਏ ਸਰ।
ਉਸ ਟਾਈਮ ਤੇ ਇਸ ਗੱਡੀ ਦੀ ਇਹ, ਕਿਹੜੇ ਓਨਰ ਸਨ ਔਰ ਕਿੰਨੀ ਕੀਮਤ ਸੀ ਇਹਨਾਂ ਦੀ?
ਇਹਦੀ ਕੀਮਤ ਉਦੋਂ ਜੀ ਸਾਡੇ ਬਜ਼ੁਰਗਾਂ ਦੇ ਦੱਸਣ ਮੁਤਾਬਕ ਬਵੰਜਾ ਸੌ ਰੁਪਏ ਸੀ, ਪੰਜ ਹਜ਼ਾਰ ਤੇ ਦੋ ਸੌ, ਉੱਨੀ ਸੌ ਸੈਂਤੀ ਚ।
ਉੱਨੀ ਸੌ।
ਸਾਡੀ ਫਸਟ ਓਨਰ ਗੱਡੀ ਹੈ, ਸਾਡੀ ਪਰਚੇਜ਼ ਹੈ। ਮੇਰੇ ਦਾਦਾ ਜੀ ਤੇ ਪੜਦਾਦਾ ਜੀ ਉਹਨਾਂ ਨੇ ਲਾਹੌਰ ਤੋਂ ਲਿਆਂਦੀ ਸੀ।
ਅੱਛਾ ਜੀ।
ਇਹ ਸ਼ੈਵਰਲੇ ਕੰਪਨੀ ਹੈਗੀ, ਅਮਰੀਕਨ ਕੰਪਨੀ।
ਜੀ।
ਇਹਨਾਂ ਦਾ ਇੱਕ ਯੂਨਿਟ ਜਿਹੜਾ ਰਾਈਟ ਹੈਂਡ ਡਰਾਈਵ ਗੱਡੀਆਂ ਬਣਾਉਂਦਾ, ਉਹ ਅਮਰੀਕਾ 'ਚ ਹੈ। ਜਿਹੜਾ ਲੈਫਟ ਹੈਂਡ ਡਰਾਈਵ ਇੰਡੀਆ 'ਚ ਗੱਡੀਆਂ ਚੱਲਦੀਆਂ ਸੀ, ਉਹ ਆਸਟ੍ਰੇਲੀਆ ਤੋਂ ਆਉਂਦੀਆਂ ਸੀ ਗੱਡੀਆਂ ਉਦੋਂ। ਇਹ ਉਹਨਾਂ ਨੇ ਢਾਈ ਮਹੀਨੇ ਪਹਿਲਾਂ ਐਡਵਾਂਸ ਪੇਮੈਂਟ ਜਮ੍ਹਾਂ ਕਰਵਾ ਕੇ ਤੇ ਗੱਡੀ ਬੁੱਕ ਕਰਵਾਈ ਸੀਗੀ। ਇਹ ਆਸਟ੍ਰੇਲੀਆ ਤੋਂ ਬਾਈ ਸ਼ਿਪ ਆਈ ਜੀ ਬੰਬੇ।
ਅੱਛਾ ਜੀ।
ਬੰਬੇ ਤੋਂ ਇਹ ਪੰਜਾਬ ਮੇਲ ਤੇ ਆਈ ਸੀ ਲਾਹੌਰ, ਸਾਡੇ ਬਜ਼ੁਰਗਾਂ ਦੇ ਦੱਸਣ ਮੁਤਾਬਕ। ਔਰ ਲਾਹੌਰ ਤੋਂ ਦਾਦਾ ਜੀ ਔਰ ਪੜਦਾਦਾ ਜੀ ਚਲਾ ਕੇ ਲੈ ਕੇ ਆਏ ਸੀ ਫਿਰੋਜ਼ਪੁਰ ਇਸੇ ਜਗ੍ਹਾ ਜੀ।
ਅੱਛਾ ਜੀ।
ਤੇ ਇਹਦੀ ਅਹ, ਜਿਹੜੀ ਗੱਡੀ ਹੈ, ਇਹ ਪੈਟਰੋਲ ਤੇ ਹੈ ਔਰ ਅਹ, ਇਹਦੀ ਐਵਰੇਜ ਕਿੰਨੀ ਕੁ ਹੈ?
ਇਹ ਛੇ ਸਿਲੰਡਰ ਪੈਟਰੋਲ ਇੰਜਨ ਗੱਡੀਆਂ ਜੀ ਇਹ।
ਅੱਛਾ ਜੀ।
ਇਹਨਾਂ ਦੀ ਐਵਰੇਜ ਸਾਢੇ ਤਿੰਨ, ਚਾਰ, ਸਾਢੇ ਚਾਰ। ਹੁਣ ਤਾਂ ਇਹਨੂੰ ਤਿਰਾਸੀ ਸਾਲ ਹੋ ਗਏ ਨੇ।
ਅੱਛਾ ਜੀ।
ਇਹ ਐਵਰੇਜ ਤਕਰੀਬਨ ਤਿੰਨ ਤੋਂ ਚਾਰ ਦੇ ਵਿੱਚ ਹੈ।
ਮਤਲਬ ਕਿ ਤਿੰਨ ਤੋਂ ਚਾਰ ਦੇ ਵਿੱਚ ਇਹਦੀ ਐਵਰੇਜ ਹੈ। ਤੇ ਕਿੰਨੇ ਅਰਸੇ ਬਾਅਦ ਤੁਸੀਂ ਇਹਨੂੰ ਬਾਹਰ ਕੱਢਦੇ ਵਗੈਰਾ?
ਅਸੀਂ ਇਹਨੂੰ ਤਕਰੀਬਨ ਜੋ ਸਾਰੀ ਫੈਮਿਲੀ ਦਾ ਮਨ ਕਰਦਾ, ਅਸੀਂ ਮਹੀਨੇ ਡੇਢ ਮਹੀਨੇ 'ਚ ਕੋਈ ਚੱਕਰ ਸ਼ਹਿਰ ਦਾ ਸਿਟੀ ਕੈਂਟ ਤੇ ਲਗਵਾ ਲੈਂਦੇ ਹਾਂ। ਸਾਰੀ ਫੈਮਿਲੀ ਬੈਠ ਕੇ ਜਾਂਦੇ ਹਾਂ, ਰਾਊਂਡ ਲਗਾਉਂਦੇ ਹਾਂ ਔਰ ਗੱਡੀ ਵਾਪਸ ਲੈ ਕੇ।
ਅੱਛਾ, ਜਿਸ ਤਰ੍ਹਾਂ ਹੁਣ ਮੋਡੀਫਾਈ ਗੱਡੀਆਂ ਨੂੰ ਕੀਤਾ ਜਾਂਦਾ ਹੈ, ਤੁਸੀਂ ਵੀ ਇਹਦੇ ਤੇ ਕੋਈ ਮੋਡੀਫਾਈ ਕੀਤਾ ਜਾਂ ਕੋਈ ਨਾ ਕੋਈ ਸਮਾਨ ਵਗੈਰਾ ਜਾਂ ਅ, ਖਰਾਬ ਹੁੰਦੀ ਜਾਂ ਕੋਈ ਦਿੱਕਤ ਵਗੈਰਾ ਆਈ ਹੋਵੇ ਤੇ ਉਹਦੇ ਬਾਰੇ?
ਇਹ ਵਿੰਟੇਜ ਕਾਰਨ ਹੈ ਜੀ ਇਹ। ਇਹਨਾਂ ਨੂੰ ਮੋਡੀਫਿਕੇਸ਼ਨ ਦੀ ਲੋੜ ਨਹੀਂ ਹੁੰਦੀ। ਇਹਦੇ 'ਚ ਜਿਹੜਾ ਪਾਰਟ ਤੁਹਾਨੂੰ ਨਹੀਂ ਮਿਲੇਗਾ ਇੱਥੋਂ ਜਾਂ ਦਿੱਲੀਓਂ ਜਾਂ ਮੇਰਠ ਤੋਂ ਜਾਂ ਅੰਮ੍ਰਿਤਸਰ ਤੋਂ, ਜਹਾਜ਼ਗੜ੍ਹ ਤੋਂ, ਉਹ ਤੁਹਾਨੂੰ ਥੋੜ੍ਹਾ ਬਹੁਤਾ ਅਰੇਂਜ ਕਰਨਾ ਪਏਗਾ ਜਾਂ ਉਹਨੂੰ ਖਰਾਦ ਤੇ ਬਣਾਉਣਾ ਪਏਗਾ। ਅਦਰਵਾਈਜ਼ ਇਹਨੂੰ ਮੋਡੀਫਿਕੇਸ਼ਨ ਕਰਨ ਦਾ ਲੋੜ ਹੀ ਨਹੀਂ। ਆਪਾਂ ਅਲੱਗ ਚੀਜ਼ ਜਿਹੜੀ ਮੋਡੀਫਾਈ ਕਰਕੇ ਆਪਾਂ ਦੇਖਣਾ ਚਾਹੁੰਦੇ ਹਾਂ, ਇਹ ਆਲਰੇਡੀ ਅਲੱਗ ਹੈ। ਇਹ ਰਨਿੰਗ 'ਚ ਫਿਰੋਜ਼ਪੁਰ 'ਚ ਰਨਿੰਗ ਕਾਰ ਮੇਰੇ ਖਿਆਲ ਪਹਿਲੀ ਹੈ ਡਿਸਟ੍ਰਿਕਟ 'ਚ। ਇਹ ਕੁਛ ਨਹੀਂ ਹੁੰਦਾ ਸੀ, ਪੇਮੈਂਟ ਐਡਵਾਂਸ ਜਮ੍ਹਾਂ ਕਰਾਉਣੀ ਪੈਂਦੀ ਸੀ ਔਰ ਇਹ ਬਾਹਰੋਂ ਇੰਪੋਰਟ ਹੁੰਦੀਆਂ ਗੱਡੀਆਂ। ਇਹ ਓਰੀਜਨਲ ਇੰਪੋਰਟ ਹੋਈ ਹੈ ਗੱਡੀ, ਇਹ ਇੱਥੋਂ ਦੀ ਗੱਡੀ ਮੈਨੂਫੈਕਚਰਿੰਗ ਨਹੀਂ ਹੈ। ਔਰ ਮੈਨੂਫੈਕਚਰਿੰਗ ਕਿੱਥੇ ਹੁੰਦੀ ਸੀ ਉਦੋਂ? ਹਿੰਦੁਸਤਾਨ ਆਜ਼ਾਦ ਨਹੀਂ ਹੋਇਆ ਸੀਗਾ। ਔਰ ਉਦੋਂ ਮਤਲਬ ਜਗ੍ਹਾ ਦਾ ਰੇਟ ਸੀਗਾ ਸੈਂਕੜਿਆਂ 'ਚ ਕਿੱਲਾ। ਇਹ ਜਗ੍ਹਾ ਜਿਹੜੀ ਤੁਸੀਂ ਆਪਾਂ ਖੜ੍ਹੇ ਹਾਂ, ਇਹ ਇੱਕੀ ਰੁਪਏ ਕਿੱਲੇ ਦੀ ਰਜਿਸਟਰੀ ਸਾਡੇ ਬਜ਼ੁਰਗਾਂ ਕੋਲ। ਉੱਨੀ ਸੌ ਅਠਾਰਾਂ ਦੀ ਰਜਿਸਟਰੀ, ਇੱਕੀ ਰੁਪਏ ਕਿੱਲਾ। ਹਾਂ, ਔਰ ਉੱਨੀ ਸੌ ਸੈਂਤੀ 'ਚ ਇਸੇ ਭਾਈ ਜ਼ਮੀਨਾਂ ਸੀ, ਇਸੇ ਭਾਈ ਸੋਨਾ ਵੀ ਸੱਤ ਅੱਠ ਰੁਪਏ ਤੋਲਾ ਸੀਗਾ ਉਦੋਂ।
ਸੱਤ ਅੱਠ ਰੁਪਏ ਤੋਲਾ ਸੋਨੇ ਦਾ।
ਜੀ ਜੀ ਜੀ।
ਤੇ ਉਸ ਟਾਈਮ ਤੇ ਆਪਣਾ ਕਿੱਤਾ ਕੀ ਸੀਗਾ, ਕੀ ਕੰਮ ਕਾਰੋਬਾਰ ਕੀ ਕਰਦੇ ਸੀ?
ਉਦੋਂ ਕਾਰੋਬਾਰ ਸੀ ਜੀ, ਸ਼ੈਲਰ ਚੱਲਦਾ ਸੀਗਾ, ਰਾਈਸ ਪਲਾਂਟ ਸੀਗਾ, ਹਿਮਾਲਯਨ ਆਈਸ ਫੈਕਟਰੀ ਸੀ। ਉਦੋਂ ਅਸੀਂ ਇੰਡਸਟਰੀ ਸੀਗੇ ਇੱਥੋਂ ਦੇ ਬੜੇ ਪੁਰਾਣੇ ਔਰ ਡਰਾਈ ਫਰੂਟ ਦੇ ਲਾਇਸੈਂਸ ਸੀਗੇ, ਅਫਗਾਨਿਸਤਾਨ ਤੋਂ ਡਰਾਈ ਫਰੂਟ ਆਉਂਦਾ ਸੀਗਾ ਔਰ ਭਾਂਡਿਆਂ ਦੀ ਫੈਕਟਰੀ ਸੀ, ਯੂਟੈਂਸਿਲਸ ਪ੍ਰੋਡਕਟ ਸਾਡੇ ਘੁੱਗੀ ਮਾਰਕੀਟ ਤੋਂ ਬਣਦੇ ਸੀ।
ਕੁਝ ਗੱਡੀ ਦੀ ਆਫਰ ਵੀ ਆਈ ਹੈ ਵਗੈਰਾ?
ਜੀ ਜੀ ਗੱਡੀ ਦੀ ਆਫਰ ਤਾਂ ਕਾਫੀ ਦੇਰ ਤੋਂ ਆਉਂਦੀ ਰਹੀ ਹੈ ਜੀ ਸਾਨੂੰ। ਉਹਨੇ ਤਿਰਾਸੀ ਸਾਲ ਹੋ ਗਿਆ, ਸਾਨੂੰ ਤਾਂ ਤੀਹ ਸਾਲ ਪਹਿਲਾਂ ਵੀ ਆਫਰ ਆਈ ਸੀ। ਜਦੋਂ ਲਾਸਟ ਦੋ ਹਜ਼ਾਰ ਗਿਆਰਾਂ ਠੀਕ ਕਰਵਾ ਕੇ ਲਿਆਂਦੀ, ਉਦੋਂ ਵੀ ਆਫਰ ਆਈ ਸੀ। ਕਾਫੀ ਆਫਰ ਆਉਂਦੀ, ਪਰ ਅਸੀਂ ਇਹ ਫੋਰ ਸੇਲ ਨਹੀਂ ਹੈ ਜੀ ਗੱਡੀ, ਇਹ ਸਾਡੀ ਪਰਿਵਾਰਕ ਗੱਡੀ ਹੈ।
ਤਾਂ ਅ, ਕਿੰਨੀ ਕਿੰਨੀ ਕੁ ਆਫਰ ਆ ਗਈ ਸੀ ਇਸ ਟਾਈਮ?
ਆਫਰ ਪੰਜਾਹ ਲੱਖ, ਸੱਠ ਲੱਖ ਆ ਗਈ ਸੀ ਜੀ, ਕਾਫੀ ਆਫਰ ਆ ਗਈ ਸੀ।
ਪੰਜਾਹ ਸੱਠ ਲੱਖ ਦੀ ਆਫਰ ਆ ਗਈ, ਫਿਰ ਵੀ ਇਹਨਾਂ ਨੇ ਉਸ ਚੀਜ਼ ਨੂੰ ਠੁਕਰਾ ਦਿੱਤਾ ਵੀ ਪੰਜਾਹ ਸੱਠ ਲੱਖ ਨਹੀਂ, ਇੱਕ ਬਜ਼ੁਰਗਾਂ ਦੀ ਜਿਹੜੀ ਇੱਕ ਵਿਰਾਸਤ ਹੈ। ਨਹੀਂ ਤਾਂ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ, ਉਹ ਪੈਸੇ ਪਿੱਛੇ ਬੜਾ ਕੁਝ ਕਰ ਦਿੰਦੇ ਆ ਜੀ। ਪਰ ਮੈਂ ਕਹਿੰਦਾ ਧੰਨ ਹਨ, ਇਹਨਾਂ ਦੇ ਨਾਲ ਮਿਲ ਕੇ ਸਾਨੂੰ ਬੜੀ ਖੁਸ਼ੀ ਹੋਈ ਵੀ ਇਦਾਂ ਦੇ ਇਨਸਾਨ ਬਹੁਤ ਵਿਰਲੇ ਮਿਲਦੇ ਆ ਧਰਤੀ ਦੇ ਉੱਪਰ, ਜਿਨ੍ਹਾਂ ਨੇ ਅੱਜ ਵੀ ਬਜ਼ੁਰਗਾਂ ਦੀ ਇੱਕ ਨਿਸ਼ਾਨੀ ਨੂੰ ਸਾਂਭ ਕੇ ਰੱਖਿਆ ਹੋਇਆ ਹੈ। ਤੇ ਬਹੁਤ ਬਹੁਤ ਧੰਨਵਾਦ ਜੀ ਮੋਂਗਾ ਸਾਹਿਬ ਤੁਹਾਡਾ ਜੀ।
Thank you ਜੀ, ਸ਼ੁਕਰੀਆ ਜੀ, ਧੰਨਵਾਦ ਜੀ।